ਸੁੱਖੀ ਜੀ।
ਧੰਨਵਾਦ।
ਦੇਤਾ ਟਾਈਮ ਜੀ, ਤੇ ਦੇਤਾ। ਆਪੋਜੀਸ਼ਨ ਨੂੰ ਟਾਈਮ ਦਿੱਤਾ ਜੀ। ਬੋਲਦਾ ਰਹੇ, ਤੁਹਾਨੂੰ ਕਾਹਲੀ ਕਾਹਦੀ ਹੈ? ਤੁਸੀਂ ਬਾਹਰ ਜਾਣਾ ਬੋਲ ਕੇ ਫਿਰ? ਨਹੀਂ, ਬੋਲਣ ਤੋਂ ਬਾਅਦ ਫਿਰ ਬਾਹਰ ਜਾਣਾ? ਤੁਸੀਂ 10 ਮਿੰਟ ਹਾਊਸ ਦੇ ਵਿੱਚ ਬੈਠ ਨਹੀਂ ਸਕਦੇ? ਨਹੀਂ, ਬੁਲਾਵਾਂਗੇ ਆਪਾਂ। ਨਹੀਂ, ਬਾਹਰ ਜਾਣ ਦੀ ਇੰਨੀ ਕਾਹਲੀ ਆਪਾਂ ਨੂੰ? ਸੁੱਖੀ ਜੀ।
ਧੰਨਵਾਦ।
ਦੇਤਾ ਟਾਈਮ ਜੀ, ਤੇ ਦੇਤਾ। ਆਪੋਜੀਸ਼ਨ ਨੂੰ ਟਾਈਮ ਦਿੱਤਾ ਜੀ, ਬੋਲ ਰਹੇ ਨੇ ਸੁੱਖੀ ਜੀ। ਖੁੱਲਾ ਟਾਈਮ ਹੈ ਜੀ ਆਪਣੇ ਕੋਲ, ਕਾਹਲੀ ਕਾਹਦੀ ਜੀ? ਬੋਲਦਾ ਰਹੇ, ਤੁਹਾਨੂੰ ਕਾਹਲੀ ਕਾਹਦੀ ਹੈ? ਤੁਸੀਂ ਬਾਹਰ ਜਾਣਾ ਬੋਲ ਕੇ ਫਿਰ? ਤੁਸੀਂ ਬੋਲਣ ਤੋਂ ਬਾਅਦ ਫਿਰ ਬਾਹਰ ਜਾਣਾ? ਨਹੀਂ, ਬੋਲਣ ਤੋਂ ਬਾਅਦ ਫਿਰ ਬਾਹਰ ਜਾਣਾ? ਤੁਸੀਂ 10 ਮਿੰਟ ਹਾਊਸ ਦੇ ਵਿੱਚ ਬੈਠ ਨਹੀਂ ਸਕਦੇ? 10 ਮਿੰਟ ਹਾਊਸ ਦੇ ਵਿੱਚ ਬੈਠ ਨਹੀਂ ਸਕਦੇ? ਆਪਾਂ ਨੂੰ ਇੰਨੀ ਕਾਹਲੀ ਹੈ ਬਾਹਰ ਜਾਣ ਦੀ? ਨਹੀਂ, ਬਾਹਰ ਜਾਣ ਦੀ ਇੰਨੀ ਕਾਹਲੀ ਆਪਾਂ ਨੂੰ? ਤੁਸੀਂ ਚੇਅਰ ਨੂੰ ਡਿਕਟੇਟ ਨਹੀਂ ਕਰ ਸਕਦੇ। ਬੈਠੋ ਪਲੀਜ਼, ਬੈਠੋ। ਸੁੱਖੀ ਜੀ, ਕਰੋ ਗੱਲ।
ਧੰਨਵਾਦ ਸਰ। ਸਰ, ਪੰਜਾਬ ਸਰਕਾਰ ਦੇ ਕਰਮਚਾਰੀ ਅਤੇ ਪੈਨਸ਼ਨਰਜ਼ ਦੀ ਬਹੁਤ ਵੱਡੀ ਪ੍ਰੋਬਲਮ ਆ ਕਿ ਉਹਨਾਂ ਨੂੰ 1/1/16 ਤੋਂ ਲੈ ਕੇ 30/6/21 ਤੱਕ ਦਾ ਬਕਾਇਆ ਅਤੇ ਡੀਏ ਦੀ ਕਿਸ਼ਤ ਨਹੀਂ ਦਿੱਤੀ ਗਈ।
ਚਲਾਵਾਂਗੇ। ਨਹੀਂ, ਬੁਲਾਣਾ ਕਿਉਂ ਨਹੀਂ?
ਇਸੇ ਤਰ੍ਹਾਂ
ਡਾਕਟਰ ਸਾਹਿਬ, ਸੁੱਖੀ ਸਾਹਿਬ, ਇੱਕ ਮਿੰਟ, ਸਾਰਿਆਂ ਨੂੰ ਟਾਈਮ ਮਿਲੂਗਾ, ਕਾਹਲੀ ਨਾ ਕਰੀਏ। ਪਲਾਨ ਪਲੀਜ਼ ਬੈਠੀਏ। ਖੁੱਲਾ। ਨਹੀਂ, ਬੁਲਾਵਾਂਗੇ ਆਪਾਂ, ਬਿਲਕੁਲ ਬੁਲਾਵਾਂਗੇ, ਸਾਰਿਆਂ ਨੂੰ ਬੁਲਾਵਾਂਗੇ। ਸੁੱਖੀ ਜੀ ਬੁਲਾਓ, ਸਾਰਿਆਂ ਨੂੰ ਬੁਲਾਵਾਂਗੇ।
ਇਸੇ ਤਰ੍ਹਾਂ
ਨਹੀਂ, ਬੋਲ ਸਕਦੇ, ਕਿਉਂ ਨਹੀਂ?
ਜਿਸ ਤਰ੍ਹਾਂ
ਆਪਾਂ ਹਾਊਸ ਦਾ ਟਾਈਮ ਵਧਾ ਲਾਂਗੇ ਅੱਗੇ। ਨਹੀਂ, ਦੇ ਦਿਆਂਗੇ ਟਾਈਮ ਤੁਹਾਨੂੰ, ਮਨਾ ਥੋੜਾ ਕਰਦੇ ਹਾਂ। ਹਾਂਜੀ।